ਸਿਹਤ ਵਿਭਾਗ ਵੱਲੋਂ ਅੱਜ ਦੇਸ਼ ਭਰ 'ਚ ਮਨਾਏ ਜਾ ਰਹੇ ਮਲੇਰੀਆ ਦਿਵਸ ਤੇ ਸੀਐਚਸੀ ਪਾਤੜਾਂ ਵਿਖੇ ਐਸਐਮਓ ਪਾਤੜਾਂ ਲਵਕੇਸ਼ ਕੁਮਾਰ ਦੀ ਅਗਵਾਈ 'ਚ ਹਸਪਤਾਲ 'ਚ ਲੋਕਾਂ ਨੂੰ ਮਲੇਰੀਆ ਦੀ ਰੋਕਥਾਮ ਸੰਬੰਧੀ ਜਾਣਕਾਰੀ ਦਿੱਤੀ ਅਤੇ ਇਸ ਤੋਂ ਬਚਾਅ ਲਈ ਸਾਵਧਾਨੀਆਂ ਵਰਤਣ ਦੀ ਅਪੀਲ ਵੀ ਕੀਤੀ। ਉਹਨਾਂ ਨੇ ਮਲੇਰੀਆ ਹੋਣ ਦੇ ਲੱਛਣ ਜਿਵੇਂ ਠੰਡ ਤੇ ਕਾਂਬੇ ਨਾਲ ਬੁਖਾਰ, ਤੇਜ਼ ਬੁਖਾਰ ਅਤੇ ਸਿਰ ਦਰਦ ਹੋਣਾ, ਬੁਖਾਰ ਉਤਰਨ ਤੋਂ ਬਾਅਦ ਥਕਾਵਟ, ਕਮਜ਼ੋਰੀ ਹੋਣਾ ਅਤੇ ਸਰੀਰ ਨੂੰ ਪਸੀਨਾ ਆਉਣ ਤੇ ਤੁਰੰਤ ਨੇੜੇ ਦੇ ਸਰਕਾਰੀ ਹਸਪਤਾਲ ਜਾਂ ਡਿਸਪੈਂਸਰੀ ਨਾਲ ਸੰਪਰਕ ਕਰਨ ਨੂੰ ਵੀ ਕਿਹਾ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਇਸ ਤੋਂ ਇਲਾਵਾ ਡੇਂਗੂ ਦੇ ਵੀ ਇਸ ਤਰ੍ਹਾਂ ਦੇ ਲੱਛਣ ਹੁੰਦੇ ਆ, ਉਹ ਵੀ ਮੱਛਰ ਦੇ ਕਰਕੇ ਪੈਦਾ ਹੁੰਦਾ। ਉਹਦਾ ਵੀ ਆਪਾਂ ਨੂੰ ਨਾਲ ਹੀ ਨਾਲ ਬਚਾਅ ਹੋ ਜਾਏਗਾ ਜੇ ਆਪਾਂ ਮੱਛਰ ਨਹੀਂ ਪੈਦਾ ਹੋਣ ਦੇਵਾਂਗੇ। ਡੇਂਗੂ ਤੇ ਮਲੇਰੀਆ ਦੋਏ ਬਿਮਾਰੀਆਂ ਤੋਂ ਆਪਾਂ ਨੂੰ ਰਾਹਤ ਮਿਲੇ। ਤਾਂ ਅੱਜ ਸਾਰੇ ਪ੍ਰਣ ਕਰੋ ਵੀ ਆਪਾਂ ਆਪਣੇ ਆਲੇ ਦੁਆਲੇ ਸਾਫ਼ ਰੱਖਾਂਗੇ, ਕਿਤੇ ਪਾਣੀ ਖੜਾ ਨਹੀਂ ਹੋਣ ਦੇਵਾਂਗੇ। ਬੁਖਾਰ ਹੋਣ ਤੋਂ ਬਾਅਦ ਉਹਦਾ ਆ ਕੇ ਟੈਸਟ ਕਰਾਵਾਂਗੇ ਹਸਪਤਾਲ ਦੇ ਵਿੱਚ, ਫਿਰ ਆਪਣੇ ਮਰੀਜ਼ਾਂ ਨੂੰ ਆਰਾਮ। ਠੀਕ ਹੈ ਜੀ, ਧੰਨਵਾਦ। ਮੈਂ ਡਾਕਟਰ ਲਵਕੇਸ਼ ਕੁਮਾਰ, ਐਸਐਮਓ ਪਾਤੜਾਂ। ਅੱਜ ਪੂਰੇ ਵਿਸ਼ਵ ਦੇ ਵਿੱਚ ਮਲੇਰੀਆ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਮਲੇਰੀਆ ਦੀ ਰੋਕਥਾਮ ਦੇ ਲਈ ਆਮ ਪਬਲਿਕ ਨੂੰ ਜਾਗਰੂਕ ਕਰਦੇ ਹਾਂ। ਤੇ ਅੱਜ ਇੱਥੇ ਸੀਐਚਸੀ ਪਾਤੜਾਂ ਵਿਖੇ ਵੀ ਪਬਲਿਕ ਨੂੰ ਤੇ ਜਿਹੜੇ ਮਰੀਜ਼ ਸਾਡੇ ਕੋਲ ਆਏ ਹੋਏ ਸੀਗੇ, ਉਹਨਾਂ ਨੂੰ ਇਸ ਬਿਮਾਰੀ ਬਾਰੇ ਜਾਗਰੂਕ ਕੀਤਾ ਗਿਆ, ਬਚਾਅ ਕਿਵੇਂ ਕਰਨਾ ਹੈ, ਬਿਮਾਰੀ ਦੇ ਲੱਛਣ ਕੀ ਹਨ। ਤਾਂ ਮਲੇਰੀਆ ਦੇ ਵਿੱਚ ਲੱਛਣ ਜਿੱਥੇ ਤੱਕ ਸਵਾਲ ਹੈ, ਠੰਡ ਕਾਂਬੇ ਨਾਲ ਬੁਖਾਰ ਆਉਣਾ, ਤੇਜ਼ ਦਰਦ ਸਿਰ ਦੇ ਵਿੱਚ ਹੋਣਾ, ਇਹ ਪੂਰੇ ਸਰੀਰ ਦੇ ਵਿੱਚ ਦਰਦ ਆ, ਬੁਖਾਰ ਉਤਰਨ ਤੋਂ ਬਾਅਦ ਥਕਾਵਟ ਤੇ ਕਮਜ਼ੋਰੀ ਮਹਿਸੂਸ ਹੋਣੀ ਤੇ ਬਹੁਤ ਜ਼ਿਆਦਾ ਪਸੀਨੇ ਆਉਣੇ, ਇਹ ਕੁਝ ਲੱਛਣ ਹੁੰਦੇ ਨੇ ਇਸ ਬੁਖਾਰ ਦੇ ਵਿੱਚ। ਤੇ ਮਲੇਰੀਆ ਦੇ ਬਚਾਅ ਲਈ ਅਸੀਂ ਜਿਵੇਂ ਸਾਰਿਆਂ ਪਬਲਿਕ ਨੂੰ ਦੱਸਿਆ ਵੀ ਹੈ ਕਿ ਘਰਾਂ ਦੇ ਆਲੇ ਦੁਆਲੇ ਜੋ ਕਿਤੇ ਪਾਣੀ ਖੜਦਾ ਹੈ, ਕੋਈ ਟੋਏ ਹਨ, ਤਾਂ ਉਹਨੂੰ ਭਰ ਕੇ ਪਾਣੀ ਖੜਨ ਤੋਂ ਬਚਾਅ ਕਰਨਾ ਹੈ। ਤੇ ਜਿੱਥੇ ਮੱਛਰਾਂ ਦੀ ਬਹੁਤਾਤ ਫਿਰ ਵੀ ਜ਼ਿਆਦਾ ਹੈ, ਪੂਰੀ ਬਾਹਾਂ ਦੇ ਕੱਪੜੇ ਪਾਓ, ਸਰੀਰ ਪੂਰਾ ਢੱਕ ਕੇ ਰੱਖਿਆ ਜਾਵੇ ਤਾਂ ਕਿ ਮੱਛਰ ਕੱਟ ਨਾ ਸਕੇ। ਤੇ ਇਹ ਮੱਛਰ ਜਿਹੜੇ ਹੈ ਰਾਤ ਨੂੰ ਸ਼ਾਮ ਵੇਲੇ ਕੱਟਦੇ ਆ ਜਾਂ ਤੇ ਸੌਣ ਵੇਲੇ ਮੱਛਰਦਾਨੀ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਤੇ ਦਿਨ ਦੇ ਵਿੱਚ ਜਿੱਥੇ ਆਪਾਂ ਕੰਮ ਵੀ ਕਰਦੇ ਹਾਂ ਤਾਂ ਉੱਥੇ ਮੱਛਰ ਭਜਾਉਣ ਵਾਲੀਆਂ ਕਰੀਮਾਂ ਵਗੈਰਾ ਤੇ ਤੇਲ ਆਦਿ ਦਾ ਉਪਯੋਗ ਕਰਨਾ ਚਾਹੀਦਾ ਤਾਂ ਕਿ ਮੱਛਰ ਕੱਟ ਹੀ ਨਾ ਸਕੇ। ਇਹ ਕੁਛ ਗੱਲਾਂ ਸਾਰੀਆਂ ਪਬਲਿਕ ਨੂੰ ਸਮਝਾਈਆਂ ਗਈਆਂ ਨੇ। ਤੇ ਬੁਖਾਰ ਅਗਰ ਹੋ ਵੀ ਜਾਂਦਾ ਹੈ, ਉਸ ਤੋਂ ਬਾਅਦ ਇਹ ਮਲੇਰੀਆ ਦਾ ਹੈ ਜਾਂ ਨਹੀਂ ਬੁਖਾਰ, ਉਹਦੇ ਲਈ ਖੂਨ ਟੈਸਟ ਦਾ ਪ੍ਰਬੰਧ ਹੈਗਾ ਹਸਪੀਟਲ ਦੇ ਵਿੱਚ। ਲੈਬੋਰਟਰੀ ਦੇ ਵਿੱਚ ਆ ਕੇ ਆਪਾਂ ਖੂਨ ਦੀ ਜਾਂਚ ਕਰਵਾਉਣੀ ਹੈ। ਉਹਦੇ 'ਚ ਫਿਰ ਸਲਾਈਡ ਬਣਾ ਕੇ ਦੇਖਿਆ ਜਾਂਦਾ ਕਿ ਇਹ ਮਲੇਰੀਆ ਬੁਖਾਰ ਤਾਂ ਨਹੀਂ ਹੈਗਾ।
ਤੇ ਫਿਰ ਟੈਸਟ ਕਰਾਉਣ ਤੋਂ ਬਾਅਦ ਅਗਰ ਮਲੇਰੀਆ ਪੋਜ਼ੀਟਿਵ ਪਾਇਆ ਜਾਂਦਾ ਹੈ ਤਾਂ ਉਹਦਾ ਫਿਰ ਇਲਾਜ ਲਈ ਕਲੋਰੋਕਿਨ ਦਾ ਕੋਰਸ ਖਵਾਇਆ ਜਾਂਦਾ ਮਰੀਜ਼ ਨੂੰ ਪੂਰਾ। ਉਸ ਤੋਂ ਬਾਅਦ ਪੂਰਾ ਮਰੀਜ਼ ਠੀਕ ਹੋ ਜਾਂਦਾ ਉਹਦਾ।
ਡਰਨ ਦੀ, ਘਬਰਾਉਣ ਦੀ ਕੋਈ ਲੋੜ ਤਾਂ ਨਹੀਂ ਇਹਦੇ ਵਿੱਚ?
ਹਾਂਜੀ, ਨਹੀਂ, ਬਸ ਘਬਰਾਉਣ ਦੀ ਲੋੜ ਨਹੀਂ ਹੈ। ਜੋ ਤੁਹਾਨੂੰ ਇਹਦੇ ਲਈ ਆਪਾਂ ਰੋਕਥਾਮ ਦੇ ਤਰੀਕੇ ਦੱਸੇ ਹਨ, ਉਹ ਅਪਣਾਉਣੇ ਆ ਤੇ ਬੁਖਾਰ ਆਉਣ ਤੋਂ ਬਾਅਦ ਮਰੀਜ਼ ਦੀ ਖੂਨ ਦੀ ਜਾਂਚ ਕਰਾਉਣੀ ਹੈ ਤੇ ਉਹਦਾ ਇਲਾਜ ਪ੍ਰੋਪਰ ਕਰਾਉਣਾ।
ਅੱਜ ਵਿਸ਼ਵ ਮਲੇਰੀਆ ਦਿਵਸ ਹੈਗਾ ਜੀ, ਜੋ ਸਾਰੇ ਆਪਣੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਤਹਿਤ ਅਸੀਂ ਪਾਤੜਾਂ ਹਸਪਤਾਲ ਦੇ ਵਿੱਚ ਇਹ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ ਤੇ ਕਿੱਦਾਂ ਮੱਛਰ ਪੈਦਾ ਹੁੰਦੇ ਆ, ਕਿੱਥੇ ਕਿੱਥੇ ਪੈਦਾ ਹੋ ਸਕਦੇ ਆ ਤੇ ਇਹਦੀ ਕਿੱਦਾਂ ਰੋਕਥਾਮ ਕਰਨੀ ਹੈ, ਇਹਦੇ ਬਾਰੇ ਸੰਬੰਧ ਅਸੀਂ ਦੱਸਿਆ ਜੀ।